ਜੋ ਇਹਨਾਂ ਨੇ ਕਿਹਾ ਕਿ ਕੁੜੀ ਤਾਂ ਪਹਿਲਾਂ ਮਾਰ ਖਾਂਦੀ ਸੀ, ਕੁੜੀ ਨਸ਼ੇ ਕਰਦੀ। ਕਿ ਤੁਸੀਂ ਡੋਪ ਟੈਸਟ ਕਰਵਾਓ, ਮੇਰਾ ਕਰਵਾਓ, ਪਲੱਸ ਤੁਸੀਂ ਆਪਣਾ ਕਰਵਾ ਲਓ।
ਜਾਂਦਾ ਕਿ ਸੱਪ ਨੂੰ ਸੱਪ ਲੜੇ ਤਾਂ ਜ਼ਹਿਰ ਕਿਹਨੂੰ ਚੜੇ।
ਤੁਸੀਂ ਰਿਸ਼ਤਾ ਕਿਉਂ ਲਿਆ? ਰਿਸ਼ਤਾ ਤਾਂ ਲਿਆ ਕੁੜੀ ਅਮੀਰ ਘਰ ਤੋਂ, ਚੱਕ ਲਓ ਕੁੜੀ ਤੋਂ ਜਿੰਨਾ ਖਾਧਾ ਜਾਂਦਾ ਖਾ ਲਈਏ, ਤੇ ਖਾਧਾ ਵੀ ਤੁਸੀਂ।
ਨੂੰਹ ਸੱਸ ਦੇ ਝਗੜੇ ਸਦੀਆਂ ਤੋਂ ਹੁੰਦੇ ਆਏ ਨੇ ਅਤੇ ਇਹ ਕਿਸੇ ਤੋਂ ਵੀ ਲੁਕੇ ਨਹੀਂ। ਕਿਹਾ ਜਾਂਦਾ ਹੈ ਕਿ ਸੱਪ ਨੂੰ ਸੱਪ ਲੜੇ ਤਾਂ ਜ਼ਹਿਰ ਕਿਹਨੂੰ ਚੜੇ। ਇਹ ਰਿਸ਼ਤੇ ਦੇ ਵਿੱਚ ਅਜਿਹਾ ਹੀ ਕੁਝ ਹਾਲ ਹੁੰਦਾ ਹੈ ਤੇ ਦੋਹਾਂ ਪਾਸਿਆਂ ਨੂੰ ਹਮੇਸ਼ਾ ਕੋਸਿਆ ਜਾਂਦਾ ਹੈ ਤੇ ਗਲਤੀਆਂ ਜਦੋਂ ਦੇਖੀਆਂ ਜਾਂਦੀਆਂ ਨੇ ਤਾਂ ਦੋਵੇਂ ਪਾਸਿਓਂ ਹੀ ਨਿਕਲਦੀਆਂ ਨੇ। ਪਰ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਇੱਕ ਵੀਡੀਓ, ਜਿਸ ਦੇ ਵਿੱਚ ਸੱਸ ਦੇ ਵੱਲੋਂ ਨੂੰਹ ਨੂੰ ਕਮਰੇ ਚੋਂ ਬਾਹਰ ਕੱਢਣ ਦੇ ਲਈ ਨਾ ਸਿਰਫ ਗਲਤ ਲਹਿਜ਼ੇ ਦੀ ਵਰਤੋਂ ਕੀਤੀ ਜਾਂਦੀ ਹੈ, ਸਗੋਂ ਉਸ ਨੂੰ ਬੁਰਾ ਭਲਾ ਕਿਹਾ ਜਾਂਦਾ ਹੈ ਤੇ ਨੂੰਹ ਦੇ ਵੱਲੋਂ ਹਲੀਮੀ ਦੇ ਨਾਲ ਜਵਾਬ ਦਿੱਤਾ ਜਾਂਦਾ ਤੇ ਉਹ ਆਖਦੀ ਹੈ ਕਿ ਮੈਂ ਵੀਡੀਓ ਬਣਾਉਂਗੀ, ਨਹੀਂ ਤਾਂ ਤੁਸੀਂ ਕੱਲ੍ਹ ਨੂੰ ਮੈਨੂੰ ਹੀ ਪੁੱਠਾ ਫਸਾ ਦੇਣਾ। ਇਸ ਤੋਂ ਬਾਅਦ ਇਸ ਕੁੜੀ ਦਾ ਸਹੁਰਾ ਆਉਂਦਾ ਹੈ ਅਤੇ ਆਪਣੀ ਪਤਨੀ ਨੂੰ ਆਖਦਾ ਹੈ ਕਿ ਕੋਈ ਨਾ, ਇਹਨੂੰ ਇਸੇ ਕਮਰੇ ਦੇ ਵਿੱਚ ਪਈ ਰਹਿਣ ਦੇ ਤੇ ਆਪਾਂ ਬਾਹਰ ਚੱਲਦੇ ਹਾਂ। ਹੁਣ ਹੋਇਆ ਤਾਂ ਇਹ ਸੀ ਕਿ ਕਮਰੇ ਦੇ ਵਿੱਚ ਝਗੜਾ ਹੋਇਆ। ਹੁਣ ਇਸ ਦੇ ਪਿੱਛੇ ਦੋਹਾਂ ਪਾਰਟੀਆਂ ਦੇ ਵੱਲੋਂ ਅਲੱਗ-ਅਲੱਗ ਦੋ ਤਰਕ ਦਿੱਤੇ ਗਏ। ਕੁੜੀ ਦਾ ਇਹ ਕਹਿਣਾ ਸੀ ਕਿ ਮੈਨੂੰ ਕਮਰੇ ਦੇ ਵਿੱਚੋਂ ਬਾਹਰ ਕੱਢਿਆ ਜਾ ਰਿਹਾ ਸੀ। ਸੱਸ ਦਾ ਇਹ ਕਹਿਣਾ ਹੈ ਕਿ ਇਹ ਬੀਤੇ ਕੁਝ ਮਹੀਨੇ ਪਹਿਲਾਂ ਹੀ ਸਾਡੇ ਇਸ ਕਮਰੇ ਦੀ ਅਲਮਾਰੀ ਦੇ ਵਿੱਚੋਂ ਕੁਝ ਸਮਾਨ ਚੱਕ ਕੇ ਲੈ ਗਈ, ਜਿਸ ਤੇ ਚਲਦੇ ਹੋਏ ਹੁਣ ਮੈਨੂੰ ਇਸ ਤੇ ਐਤਬਾਰ ਨਹੀਂ ਰਿਹਾ। ਇਸ ਕਰਕੇ ਮੈਂ ਇਸ ਨੂੰ ਕਿਹਾ ਸੀ ਕਿ ਦੂਸਰੇ ਕਮਰੇ ਦੇ ਵਿੱਚ ਜਾ ਕੇ ਸੌਂ ਜਾ। ਇਹ ਝਗੜਾ ਇੱਥੋਂ ਸ਼ੁਰੂ ਹੋਇਆ ਅਤੇ ਹੁਣ ਹੁੰਦਾ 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 ਇਸ ਹਾਲਾਤਾਂ ਦੇ ਵਿੱਚ ਪਹੁੰਚ ਗਿਆ ਕਿ ਦੋਵੇਂ ਇੱਕ ਦੂਸਰੇ ਨੂੰ ਦੇਖਣਾ ਤੱਕ ਨਹੀਂ ਚਾਹੁੰਦੇ। ਪ੍ਰਦੀਪ ਮੇਰੇ ਨਾਲ ਹੈ ਇਸ ਪੂਰੇ ਮਾਮਲੇ ਤੇ ਗੱਲਬਾਤ ਕਰਨ ਦੇ ਲਈ। ਪ੍ਰਦੀਪ, ਤੁਸੀਂ ਇਹ ਵੀਡੀਓ ਦੇਖ ਲਈ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਜਿਹੜੀ?
ਬਿਲਕੁਲ ਗੁਰਸ਼ਰਨ, ਤੇ ਜਦੋਂ ਇਹ ਵੀਡੀਓ ਵਾਇਰਲ ਹੋਈ ਤਾਂ ਅ, ਜ਼ਰੂਰ ਇੱਕ ਵਾਰ ਧਿਆਨ ਖਿੱਚਦੀ ਹੈ ਇਹ ਵੀਡੀਓ ਕਿ ਆਖਿਰ ਪੂਰਾ ਮਾਮਲਾ ਕੀ ਸੀ ਕਿ ਅ, ਸੋ- ਸੱਸ ਕਹਿ ਰਹੀ ਸੀ ਕਿ ਤੂੰ ਅ, ਇਸ ਕਮਰੇ ਦੇ ਵਿੱਚੋਂ ਬਾਹਰ ਚਲੇ ਜਾ।
ਹੂੰ
ਉਹ ਕਹਿ ਰਹੀ ਸੀ ਕਿ ਅ, ਜੇ ਮੈਂ ਇਹ ਵੀਡੀਓ ਨਾ ਬਣਾਈ ਤਾਂ ਤੁਸੀਂ ਬਾਅਦ ਦੇ ਵਿੱਚ ਮੇਰੇ ਤੇ ਹੀ ਇਲਜ਼ਾਮ ਲਗਾਉਣੇ ਆ, ਕਿਉਂਕਿ ਆਪਾਂ ਦੇਖਦੇ ਆ ਨਾ ਸਮਾਜ ਦੇ ਵਿੱਚ ਕਿਤੇ ਨਾ ਕਿਤੇ ਅ, ਸਹੁਰੇ ਪਰਿਵਾਰ ਤੇ ਅ, ਇਲਜ਼ਾਮ ਲਗਾਏ ਜਾਂਦੇ ਨੇ, ਕਿਤੇ ਨੂੰਹ ਤੇ ਇਲਜ਼ਾਮ ਲਗਾਏ ਜਾਂਦੇ ਨੇ।
ਹੂੰ
ਸੋ ਇਹ ਜਦੋਂ ਮਾਮਲਾ ਵਾਇਰਲ ਹੁੰਦਾ ਆ ਤਾਂ ਜ਼ਰੂਰ ਧਿਆਨ ਖਿੱਚਦਾ ਆ ਤੇ ਅ, ਇਸ ਦੇ ਵਿੱਚ ਸੱਸ ਦੇ ਵੱਲੋਂ ਵੀ ਆਪਣਾ ਬਿਆਨ ਦਿੱਤਾ ਗਿਆ ਤੇ ਦੂਸਰੇ ਪਾਸੇ ਨੂੰਹ ਦੇ ਵੱਲੋਂ ਵੀ ਪੂਰੀ ਕਹਾਣੀ ਦੱਸੀ ਗਈ ਆ।
ਜੀ।
ਜ਼ਰੂਰ ਜ਼ਰੂਰ ਸੋਚਣ ਲਈ ਮਜਬੂਰ ਕਰਦੀ ਆ ਕਿ ਅੱਜ ਕੱਲ੍ਹ ਜੋ ਰਿਸ਼ਤੇ ਆ ਉਹ ਕਿੱਧਰ ਪਾਸੇ ਨੂੰ ਹੋ ਗਏ ਨੇ ਤੇ ਕਿਉਂ ਨਹੀਂ ਸਾਡੀ ਆਪਸ ਦੇ ਵਿੱਚ ਬਣਦੀ, ਕਿਉਂ ਅਸੀਂ ਇੱਕ ਦੂਜੇ ਤੇ ਐਡੇ ਐਡੇ ਇਲਜ਼ਾਮ ਲਗਾਤੇ।
ਹੂੰ
ਹਾਲਾਂਕਿ ਚਾਵਾਂ ਦੇ ਨਾਲ ਵਿਆਹ ਕੀਤੇ ਜਾਂਦੇ ਨੇ, ਪਰ ਇਹੀ ਵਿਆਹ ਬਾਅਦ ਦੇ ਵਿੱਚ ਤਲਾਕ ਤੱਕ ਪਹੁੰਚ ਜਾਂਦੇ ਨੇ। ਹਾਲਾਂਕਿ ਅ, ਜਦੋਂ ਇਹ ਵਿਆਹ ਕ- ਦੱਸਿਆ ਜਾ ਰਿਹਾ ਕਿ ਕਾਫੀ ਇਸ ਵਿਆਹ ਦੇ ਵਿੱਚ ਖਰਚ ਕੀਤਾ ਗਿਆ, ਕੀ ਖਰਚ ਇਹ ਅ, ਸਿਰਫ ਤਲਾਕ ਲਈ ਕੀਤਾ ਗਿਆ ਜਾਂ ਫਿਰ ਕਿਉਂਕਿ ਆਪਾਂ ਦੇਖਦੇ ਹਾਂ ਕਿ ਬਹੁਤ ਵੱਡੇ ਵੱਡੇ ਅ, ਫੁਕਰਪੰਤੀ ਦੇ ਵਿੱਚ ਵਿਆਹ ਕੀਤੇ ਜਾਂਦੇ ਨੇ, ਪਰ ਜੋ ਬਾਅਦ ਦੇ ਵਿੱਚ ਕਿਤੇ ਨਾ ਕਿਤੇ ਸੋਚਣ ਲਈ ਮਜਬੂਰ ਕਰ ਦਿੰਦੇ ਨੇ ਜਦੋਂ ਤਲਾਕ ਹੁੰਦੇ ਨੇ ਕਿ ਆਖਿਰ ਇੰਨਾ ਖਰਚਾ ਕਰਨਾ ਹੀ ਕਿਉਂ ਸੀ।
ਹੂੰ ਹੂੰ ਬਿਲਕੁਲ, ਇਸ ਸਮੇਂ ਹੁਣ ਇਹੀ ਰੌਲਾ ਪਿਆ ਹੋਇਆ ਹੈ ਕਿ ਸਾਨੂੰ ਆਪਣੇ ਪੈਸੇ, ਆਪਣਾ ਸਮਾਨ ਵਾਪਸ ਚਾਹੀਦਾ ਹੈ। ਮੁੰਡੇ ਵਾਲੇ ਵੀ ਇਹੀ ਕਹਿ ਰਹੇ ਨੇ ਕਿ ਤੁਸੀਂ ਬਿੱਲ ਲੈ ਕੇ ਆ ਜਾਓ ਸਾਡੇ ਕੋਲ, ਜਿੰਨਾ ਤੁਹਾਡਾ ਖਰਚਾ ਹੋਇਆ ਸੀ ਤੁਹਾਡਾ ਸਾਰਾ ਪੈਸਾ ਵਾਪਸ ਕਰ ਦੇਵਾਂਗੇ। ਰਿਸ਼ਤਾ ਕਿਤੇ ਵੀ ਨਹੀਂ ਸੀ, ਪਿਆਰ ਕਿਤੇ ਵੀ ਨਹੀਂ ਸੀ, ਪੈਸੇ ਦੇ ਨਾਲ ਹੀ ਲੱਗਦਾ ਰਿਸ਼ਤਾ ਜੋੜਿਆ ਗਿਆ ਤੇ ਪੈਸੇ ਕਰਕੇ ਹੀ ਇਹ ਰਿਸ਼ਤਾ ਟੁੱਟ ਰਿਹਾ। ਜਿਵੇਂ ਕਿ ਸੱਸ ਦੇ ਵੱਲੋਂ ਕਿਹਾ ਗਿਆ ਕਿ ਇਹ ਘਰ ਤੋਂ ਸਮਾਨ ਚੱਕ ਕੇ ਲੈ ਗਈ, ਸੋਨਾ ਚੱਕ ਕੇ ਲੈ ਗਈ, ਤੇ ਇਧਰੋਂ ਵੀ ਇਹੀ ਕਿਹਾ ਜਾ ਰਿਹਾ ਹੈ ਕਿ ਮੇਰੇ ਮਹਿੰਗੇ ਮਹਿੰਗੇ ਸੂਟ ਖਰਾਬ ਹੋ ਗਏ, ਮੇਰਾ ਸੋਨਾ ਇਹਨਾਂ ਦੇ ਵੱਲੋਂ ਰੱਖਿਆ ਹੋਇਆ, ਸਮਾਨ ਇਹਨਾਂ ਦੇ ਵੱਲੋਂ ਰੱਖਿਆ ਹੋਇਆ, ਮੇਰਾ ਫੋਨ ਰੱਖਿਆ ਹੋਇਆ। ਤਾਂ ਚੀਜ਼ਾਂ ਨੂੰ ਲੈ ਕੇ ਲੜਾਈ ਹੋ ਰਹੀ ਹੈ, ਰਿਸ਼ਤਿਆਂ ਦੀ ਕਿਤੇ ਗੱਲ ਨਹੀਂ ਹੋ ਰਹੀ। ਸੱਸ ਦੇ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਮੇਰੀ ਨੂੰਹ ਸਵੇਰੇ ਉੱਠ ਕੇ ਚਲੀ ਜਾਂਦੀ ਸੀ, ਇਹ ਸ਼ੂਟ ਕਰਨ ਜਾਂਦੀ ਸੀ, ਵੈਡਿੰਗ ਦਾ ਕੋਈ ਸ਼ੂਟ ਕਰਦੀ ਸੀ ਅਤੇ ਇਸ ਨੂੰ ਲੈ ਕੇ ਅਸੀਂ ਵਿਆਹ ਤੋਂ ਪਹਿਲਾਂ ਕੁੜੀ ਨੂੰ ਮਨਾਇਆ ਸੀ ਕਿ ਵਿਆਹ ਤੋਂ ਬਾਅਦ ਇਹ ਸ਼ੂਟ ਨਾ ਕਰਿਆ ਕਰੇ, ਪਰ ਇਹ ਹਟੀ ਨਹੀਂ ਅਤੇ ਹੁਣ ਵੀ ਉਹ ਕਰਦੀ ਰਹੀ। ਮੇਰੇ ਮੁੰਡੇ ਨੂੰ ਵੀ ਕਹਿੰਦੀ ਇਸ ਗੱਲ ਤੋਂ ਗਿਲਾ ਸੀ ਅਤੇ ਨਾਲ ਹੀ ਘਰ ਦੇ ਵਿੱਚ ਹੋਈਆਂ ਲੜਾਈ ਝਗੜੇ, ਇਸ ਦਾ ਇਸ ਤਰ੍ਹਾਂ ਦੇ ਨਾਲ ਘਰ ਦੇ ਵਿੱਚ ਰਹਿਣਾ, ਮਾਮੇ ਸਹੁਰੇ ਦੇ ਉੱਪਰ ਇਲਜ਼ਾਮ ਲਗਾਣੇ ਕਿ ਉਸ ਦੇ ਨਾਲ ਗਲਤ ਹਰਕਤਾਂ ਕਰਦਾ ਹੈ। ਇਹ ਸਭ ਕੁਝ ਤੋਂ ਬਾਅਦ ਜਦੋਂ ਕੁੜੀ ਆਪਣੇ ਪੇਕੇ ਘਰ ਜਾਂਦੀ ਹੈ ਤਾਂ ਉੱਥੇ ਜਾ ਕੇ ਉਸਨੇ ਕੁਝ ਇੰਟਰਵਿਊਜ਼ ਕੀਤੀਆਂ ਅਤੇ ਉਸ ਦੇ ਵਿੱਚ ਇਹ ਸਾਰੀਆਂ ਗੱਲਾਂ ਦੱਸੀਆਂ ਸੀ। ਨੂੰਹ ਦਾ ਇਹ ਕਹਿਣਾ ਹੈ ਕਿ ਮੇਰੀ ਉੱਥੇ ਬੜੀ ਹੀ ਬੁਰੀ ਤਰ੍ਹਾਂ ਦੇ ਨਾਲ ਕੁੱਟਮਾਰ ਕੀਤੀ ਗਈ, ਆਪਰੇਸ਼ਨ ਹੋਇਆ ਸੀ, ਉਸ ਨੂੰ ਖੋਲ੍ਹ ਦਿੱਤਾ ਗਿਆ, ਮੈਂ ਖੂਨੋ ਖੂਨ ਸੀ। ਔਰ ਇੱਕ ਵੀਡੀਓ ਕੁੜੀ ਦੇ ਵੱਲੋਂ ਪਾਈ ਜਾਂਦੀ ਹੈ, ਮੂੰਹ ਦੇ ਉੱਪਰ ਥੱਪੜ ਮਾਰੇ ਹੋਏ ਨੇ। ਹਾਲਾਂਕਿ ਸੱਸ ਕਹਿੰਦੀ ਹੈ ਕਿ ਉਹ ਲਿਪਸਟਿਕ ਲੱਗੀ ਹੋਈ ਸੀ। ਤਾਂ ਮੈਨੂੰ ਨਹੀਂ ਲੱਗਦਾ ਪ੍ਰਦੀਪ ਕੋਈ ਆਪਣੇ ਆਪ ਨੂੰ ਇੰਨਾ ਜ਼ਿਆਦਾ ਦੁੱਖ ਦੇ ਸਕਦਾ ਸਿਰਫ ਇਸ ਕਰਕੇ ਕਿ ਉਹ ਤੁਹਾਨੂੰ ਗਲਤ ਸਾਬਿਤ ਕਰਨਾ ਚਾਹੁੰਦਾ ਹੋਵੇ। ਕੀ ਤੁਹਾਨੂੰ ਲੱਗਦਾ ਹੈ ਕਿ ਉਸ ਕੁੜੀ ਨੇ ਆਪਣੇ ਆਪ ਨੂੰ ਖੁਦ ਕੁੱਟਿਆ ਮਾਰਿਆ ਹੋਵੇਗਾ, ਖੁਦ ਆਪਣੇ ਨਿਸ਼ਾਨ ਪਾਏ ਹੋਣਗੇ, ਖੁਦ ਆਪਣਾ ਆਪਰੇਸ਼ਨ ਦੇ ਜਿਹੜਾ ਹੋਇਆ ਸੀ ਟਾਂਕੇ ਉਖਾੜ ਦਿੱਤੇ ਹੋਣਗੇ?
ਬਿਲਕੁਲ ਗੁਰਸ਼ਰਨ, ਕੋਈ ਵੀ ਆਪਣੇ ਆਪ ਨੂੰ ਇੰਨਾ ਦੁੱਖ ਨਹੀਂ ਦੇ ਸਕਦਾ। ਹਾਲਾਂਕਿ ਇੰਨਾ ਵੱਡਾ ਦੁੱਖ ਕਿ ਟਾਂਕੇ ਖੋਲ੍ਹ ਦਿੱਤੇ ਗਏ ਹੋਣ, ਕਿਉਂਕਿ ਜਦੋਂ ਕਿਸੇ ਦਾ ਆਪਰੇਸ਼ਨ ਹੁੰਦਾ ਹੈ ਤਾਂ ਕਾਫੀ ਉਸ ਸਮੇਂ ਵੀ ਆਪਾਂ ਨੂੰ ਦਰਦ ਸਹਿਣੀ ਪੈਂਦੀ ਹੈ ਤੇ ਉਸ ਤੋਂ ਬਾਅਦ ਵੀ ਟਾਂਕੇ ਕਿਤੇ ਨਾ ਕਿਤੇ ਦਰਦ ਦਿੰਦੇ ਹੀ ਰਹਿੰਦੇ ਆ। ਜਦੋਂ ਇਹ ਵੀਡੀਓ ਆਉਂਦੀ ਹੈ ਤਾਂ ਉਸ ਤੋਂ ਬਾਅਦ ਕਿਹਾ ਜਾਂਦਾ ਹੈ ਕਿ ਉਹਨੇ ਆਪ ਹੀ ਸਾਰਾ ਕੁਝ ਕੀਤਾ, ਪਰ ਦੂਸਰੇ ਪਾਸੇ ਸੱਸ ਕਹਿ ਰਹੀ ਹੈ ਕਿ ਅਸੀਂ ਉਸ ਨੂੰ ਨੂੰਹ ਨਹੀਂ ਧੀ ਸਮਝਦੇ ਸੀ। ਅਗਰ ਧੀ ਸਮਝਦੇ ਸਮਝਦੇ ਸੀਗੇ ਤਾਂ ਅਜਿਹਾ ਕਿਉਂ ਬਦਸਲੂਕੀ ਕੀਤੀ ਗਈ, ਕਿਉਂ ਉਸ ਨੂੰ ਵੀਡੀਓ ਬਣਾਉਣ ਦੇ ਲਈ ਮਜਬੂਰ ਕੀਤਾ ਗਿਆ? ਆਪਾਂ ਦੋਨੋਂ ਪੱਖ ਤੋਂ ਗੱਲ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਦੋਹਾਂ ਧਿਰਾਂ ਇੱਕ ਦੂਜੇ ਤੇ ਇਲਜ਼ਾਮ ਲਗਾ ਰਹੀਆਂ ਨੇ। ਸੱਚਾਈ ਕੀ ਹੈ ਇਹ ਦੋਨੋਂ ਸਿਰਫ ਉਹ ਆਪਸ ਦੇ ਵਿੱਚ ਜਾਣਦੇ ਨੇ। ਅਗਰ ਜੇ ਉਹਨਾਂ ਨੂੰ ਲੱਗਦਾ ਸੀਗਾ ਕਿ ਸੱਸ ਸਹੁਰੇ ਨੂੰ ਲੱਗਦਾ ਸੀਗਾ ਕਿ ਘਰ ਦੇ ਵਿੱਚ ਇਹ ਕੁਝ ਚੱਲ ਰਿਹਾ, ਤਾਂ ਉਹ ਪਹਿਲਾਂ ਹੀ ਕਿਉਂ ਨਹੀਂ ਇਸ ਤੇ ਐਕਸ਼ਨ ਲੈ ਸਕਦੇ ਸੀ? ਜੇ ਨੂੰਹ ਨੂੰ ਲੱਗਦਾ ਸੀਗਾ ਉਹ ਪਹਿਲਾਂ ਹੀ ਕਿਉਂ ਨਹੀਂ ਬੋਲੀ? ਆਖਿਰ ਵੀਡੀਓ ਤੱਕ ਕਿਉਂ ਮਾਮਲਾ ਪਹੁੰਚਦਾ ਆ ਤੇ ਜੋ ਕਿ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ ਨੇ ਤੇ ਹੋਰ ਵੀ ਬਹੁਤ ਸਾਰੇ ਸਮਾਜ ਦੇ ਵਿੱਚ ਜੋ ਲੋਕ ਨੇ ਉਹਨਾਂ ਤੇ ਅਸਰ ਪਾਉਂਦੀਆਂ ਨੇ, ਕਿਉਂਕਿ ਬਥੇਰੇ ਲੋਕ ਸਹੀ ਰਹਿੰਦੇ ਆ, ਆਪਸ ਦੇ ਵਿੱਚ ਬਣਦੀ ਆ, ਪਿਆਰ ਨਾਲ ਰਹਿੰਦੇ ਆ, ਮਿਲਵਰਤਨ ਨਾਲ ਰਹਿੰਦੇ ਆ, ਪਰ ਜਦੋਂ ਅਜਿਹੀਆਂ ਵੀਡੀਓਜ਼ ਆਉਂਦੀਆਂ ਨੇ ਤਾਂ ਕਿਤੇ ਨਾ ਕਿਤੇ ਨੈਗੇਟਿਵਿਟੀ ਜ਼ਰੂਰ ਫੈਲਦੀ ਆ।
ਕਿ ਆਖਿਰ ਜੋ ਸਾਡਾ ਸਮਾਜ ਆ ਉਹ ਕਿੱਧਰ ਪਾਸੇ ਜਾ ਰਿਹਾ ਹੈ, ਕਿ ਅਸੀਂ ਸੋਸ਼ਲ ਮੀਡੀਆ ਤੇ ਦਿਖਾ ਕੇ ਆਖਿਰ ਅਸੀਂ ਕੀ ਪ੍ਰੂਫ ਕਰਨਾ ਚਾਹੁੰਦੇ ਆ ਕਿ ਅਸੀਂ ਸੱਚੇ ਆ। ਹਾਲਾਂਕਿ ਉਹ ਵੀਡੀਓ ਬਣਾ ਕੇ ਇਸ ਟਾਈਪ ਰੱਖ ਸਕਦੀ ਸੀ ਕਿ ਪੁਲਿਸ ਨੂੰ ਦਿਖਾ ਸਕਦੀ ਸੀ ਮੇਰੇ ਨਾਲ ਕਿਵੇਂ ਬਦਸਲੂਕੀ ਕੀਤੀ ਆ, ਆਪਣੇ ਪਰਿਵਾਰ ਨੂੰ ਦਿਖਾ ਸਕਦੀ ਸੀ, ਕਿਉਂਕਿ ਇੱਕ ਸਬੂਤ ਚਾਹੀਦਾ ਹੁੰਦਾ ਆ। ਸੋ ਸ਼ਰਨ, ਜਿਸ ਤਰੀਕੇ ਦੇ ਨਾਲ ਇਹ ਵੀਡੀਓ ਬਣਾਈ ਗਈ, ਸੋਸ਼ਲ ਮੀਡੀਆ ਤੇ ਲੋਕ ਉਹਨਾਂ ਨੂੰ ਸਲਾਹਾਂ ਵੀ ਦੇ ਰਹੇ ਨੇ ਤੇ ਕਿਤੇ ਨਾ ਕਿਤੇ ਵਿਰੋਧ ਵੀ ਹੋ ਰਿਹਾ। ਕੁੜੀ ਨੂੰ ਵੀ ਕਾਫੀ ਕੁਝ ਬੋਲਿਆ ਜਾ ਰਿਹਾ ਤੇ ਦੂਸਰੇ ਪਾਸੇ ਸੱਸ ਦੀ ਗੱਲ ਸੁਣ ਕੇ ਸੱਸ ਨੂੰ ਕਦੇ ਕਿਤੇ ਚੰਗੀ ਕਿਹਾ ਜਾ ਰਿਹਾ ਕਮੈਂਟਸ ਦੇ ਵਿੱਚ, ਕਿਤੇ ਮਾੜੀ ਕਿਹਾ ਜਾ ਰਿਹਾ। ਐਸੇ ਤਰ੍ਹਾਂ ਕੁੜੀ ਨੂੰ ਵੀ ਚੰਗਾ ਕਿਹਾ ਜਾ ਰਿਹਾ ਤੇ ਨਾਲ ਹੀ ਮਾੜਾ ਕਿਹਾ ਜਾ ਰਿਹਾ। ਪਰ ਲੋਕ ਹੀ ਤੁਹਾਡੀ ਗੱਲ ਦੇ ਵਿੱਚ ਕਿਉਂ ਬੋਲਣ? ਕਿਉਂਕਿ ਜਦੋਂ ਤੀਸਰਾ ਬੰਦਾ ਆਪਣੀ ਗੱਲ ਦੇ ਵਿੱਚ ਬੋਲਣ ਲੱਗਦਾ ਹੈ ਤਾਂ ਗੱਲ ਉਹ ਰੁਕਦੀ ਨਹੀਂ, ਸਗੋਂ ਵੱਧਦੀ ਆ। ਉਹ ਆਪਸ ਦੇ ਵਿੱਚ ਬੈਠ ਕੇ ਮਸਲਾ ਸੁਲਝਾ ਸਕਦੇ ਸੀ, ਕਿਉਂਕਿ ਜਦੋਂ ਤੀਸਰੇ ਬੰਦੇ ਨੂੰ ਆਪਾਂ ਨੇ ਸਾਰਾ ਕੁਝ ਦੱਸਤਾ ਤਾਂ ਲੋਕਾਂ ਨੇ ਤਾਂ ਸਲਾਹਾਂ ਦੇਣੀਆਂ ਨੇ, ਜਿੰਨੇ ਮੂੰਹ ਉਨੀਆਂ ਸਲਾਹਾਂ ਹੁੰਦੀਆਂ ਨੇ। ਸੋ ਗੁਰਸ਼ਰਨ, ਉਹਨਾਂ ਨੂੰ ਇਹ ਵੀਡੀਓ ਬਣਾਉਣ ਤੋਂ ਪਹਿਲਾਂ, ਮਤਲਬ ਕਿ ਸੋਸ਼ਲ ਮੀਡੀਆ ਤੇ ਪਾਉਣ ਤੋਂ ਪਹਿਲਾਂ ਸੋਚਣਾ ਚਾਹੀਦਾ ਸੀ। ਹਾਲਾਂਕਿ ਉਹ ਵੀਡੀਓ ਨੂੰ ਸਬੂਤ ਦੇ ਪੱਖੋਂ ਪੇਸ਼ ਕਰ ਸਕਦੀ ਹੈ ਕਿਤੇ ਵੀ।
ਹੂੰ ਸੋਸ਼ਲ ਮੀਡੀਆ ਦੀ ਇਹ ਦੁਰਵਰਤੋਂ ਹੀ ਹੈ ਪ੍ਰਦੀਪ, ਕਿ ਜਿਹੜੀਆਂ ਚੀਜ਼ਾਂ ਨਿੱਜੀ ਹੋਣੀਆਂ ਚਾਹੀਦੀਆਂ ਨੇ, ਜਿਹੜੀਆਂ ਚੀਜ਼ਾਂ ਸਾਡੇ ਆਪਣੇ ਆਪ ਦੇ ਹੰਢਾਣ ਦੇ ਲਈ ਨੇ, ਖੁਦ ਸਮਝਣ ਦੇ ਲਈ ਨੇ, ਅਸੀਂ ਉਹ ਲੋਕਾਂ ਦੇ ਅੱਗੇ ਪਰੋਸ ਦਿੰਦੇ ਹਾਂ। ਇਸ ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ ਸਭ ਤੋਂ ਵੱਡਾ ਨੁਕਸਾਨ ਇਸ ਕੁੜੀ ਦਾ ਹੀ ਹੋਇਆ ਅਤੇ ਨਾਲ ਉਸ ਮੁੰਡੇ ਦਾ ਜਿਸ ਦੇ ਨਾਲ ਵਿਆਹ ਕੀਤਾ ਗਿਆ ਸੀ। ਦੇਖੋ, ਕੁੜੀ ਦੇ ਅਤੇ ਮੁੰਡੇ ਦੇ ਆਪਸ ਦੇ ਵਿੱਚ ਰਿਸ਼ਤਾ ਸੀਗਾ ਜਿਹੜਾ, ਉਹ ਕਿਤੋਂ ਵੀ ਖਰਾਬ ਨਹੀਂ ਹੋਇਆ। ਨਾ ਤਾਂ ਮੈਂ ਸੱਸ ਦੇ ਮੂੰਹੋਂ ਕੁਝ ਸੁਣਿਆ ਕਿ ਉਹਨਾਂ ਨੇ ਕਿਹਾ ਹੋਵੇ ਕਿ ਮੇਰੇ ਮੁੰਡੇ ਨਾਲ ਠੀਕ ਨਹੀਂ ਰਹਿ ਰਹੀ, ਮੇਰੇ ਮੁੰਡੇ ਨੂੰ ਬੁਲਾ ਨਹੀਂ ਰਹੀ, ਮੇਰੇ ਮੁੰਡੇ ਨੂੰ ਫੋਨ ਨਹੀਂ ਕਰ ਰਹੀ। ਨਾ ਹੀ ਮੈਂ ਕੁੜੀ ਦੇ ਮੂੰਹੋਂ ਸੁਣਿਆ ਕਿ ਉਹ ਕਹਿੰਦੀ ਹੋਵੇ ਕਿ ਮੇਰਾ ਪਤੀ ਮੈਨੂੰ ਗਲਤ ਬੋਲ ਰਿਹਾ, ਮੇਰਾ ਪਤੀ ਮੇਰੇ ਨਾਲ ਗਲਤ ਕਰ ਰਿਹਾ ਹੈ। ਹਾਂ, ਉਸਨੇ ਇਹ ਜ਼ਰੂਰ ਕਿਹਾ ਕਿ ਜਦੋਂ ਉਸ ਦੇ ਨਾਲ ਇਹ ਸਭ ਕੁਝ ਹੋ ਰਿਹਾ ਸੀ ਤਾਂ ਉਸ ਦਾ ਪਤੀ ਉਸ ਸਮੇਂ ਚੁੱਪ ਸੀ, ਉਸ ਦੇ ਵੱਲੋਂ ਕੁਝ ਗੱਲਾਂ ਨੂੰ ਲੈ ਕੇ ਸਟੈਂਡ ਨਹੀਂ ਲਿਆ ਗਿਆ। ਹੁਣ ਜਿਹੜਾ ਵਿਅਕਤੀ ਇੱਥੇ ਹੈ ਨਹੀਂ, ਹੋ ਸਕਦਾ ਹੈ ਕਿ ਉਹ ਸਾਰੀਆਂ ਚੀਜ਼ਾਂ ਦੇਖਣ ਅਤੇ ਸਮਝਣ ਤੋਂ ਅਸਮਰਥ ਹੋਵੇ, ਕਿਉਂਕਿ ਇੱਕ ਪਾਸੇ ਉਹਦੇ ਮਾਂ-ਪਿਓ ਨੇ ਅਤੇ ਦੂਸਰੇ ਪਾਸੇ ਉਸ ਦੀ ਘਰ ਵਾਲੀ ਹੈ। ਨਵਾਂ-ਨਵਾਂ ਵਿਆਹ ਹੋਇਆ ਸੀ, ਵਿਆਹ ਨੂੰ ਹਲੇ ਸਾਲ ਵੀ ਨਹੀਂ ਹੋਇਆ, ਇਸੇ ਸਾਲ ਵਿਆਹ ਹੋਇਆ ਸੀਗਾ ਅਤੇ ਗੱਲ ਤਲਾਕ ਤੱਕ ਪਹੁੰਚ ਗਈ। ਸਭ ਤੋਂ ਵੱਡਾ ਨੁਕਸਾਨ ਮੁੰਡੇ ਅਤੇ ਕੁੜੀ ਦਾ ਹੀ ਹੋਇਆ। ਜ਼ਰੂਰ ਯਕੀਨਨ ਉਹ ਇੱਕ ਦੂਸਰੇ ਨੂੰ ਪਿਆਰ ਵੀ ਕਰਦੇ ਹੋਣੇ ਨੇ। ਤਿੰਨ ਸਾਲ ਤੋਂ ਇਹ ਕੁੜੀ ਉਸ ਘਰ ਦੇ ਵਿੱਚ ਮੰਗੀ ਰਹੀ। ਵਿਆਹ ਤੋਂ ਪਹਿਲਾਂ ਉਸਨੇ ਵਰਤ ਰੱਖਿਆ। ਸੱਸ ਦਾ ਕਹਿਣਾ ਹੈ ਕਿ ਮੈਂ ਵਰਤ ਦਾ ਸਮਾਨ ਵੀ ਲੈ ਕੇ ਗਈ ਸੀ, ਵਿਆਹ ਤੋਂ ਪਹਿਲਾਂ ਦੀ ਉਹ ਗੱਲ ਦੱਸਦੇ ਨੇ ਅਤੇ ਕਹਿੰਦੇ ਨੇ ਕਿ ਬੜਾ ਹੀ ਵਧੀਆ ਸੀ ਸਭ ਕੁਝ, ਕੁੜੀ ਬਹੁਤ ਸੋਹਣੀ ਸੀ, ਪਰ ਅਚਾਨਕ ਇਹ ਕੀ ਹੋਇਆ ਉਹਨਾਂ ਨੂੰ ਨਹੀਂ ਪਤਾ ਲੱਗਿਆ। ਤੇ ਹੁਣ ਇਲਜ਼ਾਮ ਕੁੜੀ ਦੀ ਸੱਸ ਦੇ ਵੱਲੋਂ ਲਗਾਏ ਜਾ ਰਹੇ ਨੇ ਕੁੜੀ ਦੀ ਮਾਂ ਦੇ ਉੱਪਰ। ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਉਹਨਾਂ ਦੀ ਇੰਟਰਫੇਰੈਂਸ ਬਹੁਤ ਜ਼ਿਆਦਾ ਸੀ, ਕੁੜੀ ਦੇ ਵੱਲੋਂ ਹਰੇਕ ਵੀਡੀਓ, ਹਰੇਕ ਫੋਟੋ ਚੱਕ ਕੇ ਆਪਣੀ ਮਾਂ ਨੂੰ ਪਾਈ ਜਾਂਦੀ ਸੀ, ਜਿਸ ਤੋਂ ਬਾਅਦ ਉਹੀ ਸਾਡੀਆਂ ਖੁਸ਼ੀਆਂ ਨਹੀਂ ਜਰ ਸਕੀ ਅਤੇ ਅੱਜ ਸਾਡਾ ਘਰ ਇਸ ਤਰ੍ਹਾਂ ਟੁੱਟ ਗਿਆ।
ਬਿਲਕੁਲ ਗੁਰਸ਼ਰਨ, ਅੱਜ ਮਤਲਬ ਕਿ ਦੇਖਿਆ ਜਾਵੇ ਟੈਕਨੋਲੋਜੀ ਦਾ ਜ਼ਮਾਨਾ ਆ, ਹਨਾ, ਤੇ ਹਰ ਕੋਈ ਫੋਨ ਯੂਜ਼ ਕਰਦਾ ਆ, ਹਰ ਕੋਈ ਚਾਹੁੰਦਾ ਆ ਕਿ ਮੇਰੇ ਪਰਿਵਾਰ ਤੱਕ ਮਤਲਬ ਜੋ ਵੀ ਕੋਈ ਖੁਸ਼ੀ ਆ ਜਾਂ ਕੋਈ ਵੀ ਗੱਲ ਆ, ਹਨਾ, ਤਾਂ ਆਪਾਂ ਆਪਣੇ ਘਰੇ ਦੱਸਦੇ ਹਾਂ। ਹਾਲਾਂਕਿ ਸੁੱਖੀ ਸਾਂਦੀ ਹੋਵੇ ਤਾਂ ਆਪਾਂ ਉਹ ਵੀ ਦੱਸਦੇ ਹਾਂ, ਦੁੱਖ ਹੋਵੇ ਉਹ ਵੀ ਦੱਸਦੇ ਹਾਂ, ਪਰ ਜਦੋਂ ਆਪਾਂ ਨਿੱਕੀ ਨਿੱਕੀ ਗੱਲ ਦੱਸਣ ਲੱਗ ਜਾਂਦੇ ਹਾਂ ਤਾਂ ਉਹ ਫਿਰ ਪੁਆੜਿਆਂ ਦਾ ਕਾਰਨ ਬਣ ਜਾਂਦੀਆਂ ਨੇ। ਕਿਤੇ ਨਾ ਕਿਤੇ ਅੱਜ ਕੱਲ੍ਹ ਜੋ ਸਮਾਜ ਦੇ ਵਿੱਚ ਸਾਡਾ ਜੋ ਪਤੀ ਪਤਨੀ ਦਾ ਰਿਸ਼ਤਾ ਆ, ਤਾਂ ਉਹਦੇ ਵਿੱਚ ਜਦੋਂ ਕੁੜੀ ਦੇ ਮਾਪੇ ਆਪਣਾ ਰੋਲ ਅਦਾ ਕਰਨ ਲੱਗ ਜਾਣ ਦਾ ਸਹੁਰੇ ਪਰਿਵਾਰ ਦੇ ਵਿੱਚ ਦਖਲ ਅੰਦਾਜ਼ੀ ਦੇਣ ਦੇਣ ਲੱਗ ਜਾਣ, ਤਾਂ ਉਹ ਰਿਸ਼ਤਾ ਖਰਾਬ ਹੀ ਹੁੰਦਾ ਜਾਂਦਾ ਹੈ, ਕਿਉਂਕਿ ਇੱਕ ਤਰਫਾ ਅਗਲੇ ਨੇ ਤਾਂ ਸਿਰਫ ਆਪਣੀ ਕੁੜੀ ਤੇ ਟਰਸਟ ਕਰਨਾ ਆ। ਉਹਨਾਂ ਨੇ ਕਹਿਣਾ ਹੈ ਕਿ ਸੱਸ ਇੱਦਾਂ ਦੀ ਹੋਣੀ ਆ, ਤਾਂ ਮੈਨੂੰ ਪਹਿਲਾਂ ਹੀ ਇੱਦਾਂ ਲੱਗਦਾ ਸੀਗਾ ਉਹਦੇ ਗੱਲਾਂ ਤੋਂ। ਮਤਲਬ ਕਿ ਕੁੜੀ ਨੂੰ ਵੀ ਕਿਤੇ ਨਾ ਕਿਤੇ ਉਹ ਚੀਜ਼ਾਂ ਬੋਲੀ ਜਾਣੀ ਕਿ ਸਾਨੂੰ ਪਹਿਲਾਂ ਹੀ ਲੱਗ ਰਿਹਾ ਸੀ ਐਵੇਂ ਦੀ, ਪਰ ਤੂੰ ਸੁਚੇਤ ਰਹੀਂ, ਕੋਈ ਵੀ ਗੱਲ ਹੁੰਦੀ ਆ ਤੂੰ ਜ਼ਿਆਦਾ ਕੰਮ ਨਾ ਕਰੀ, ਤਾਂ ਤੂੰ ਕਹਿ ਦਿਆ ਕਰ ਕਿ ਮੇਰੇ ਤੋਂ ਨਹੀਂ ਹੁੰਦਾ, ਹਨਾ। ਤਾਂ ਇਹ ਜਿਹੜੀ ਦਖਲ ਅੰਦਾਜ਼ੀ ਆ ਕਿਤੇ ਨਾ ਕਿਤੇ ਉਹ ਜਿਹੜੀ ਰਿਸ਼ਤਾ ਆ ਉਹ ਸੱਸ ਨੂੰਹ ਦਾ ਉਹ ਵੀ ਖਰਾਬ ਕਰਦੀ ਹੈ, ਤੇ ਤਾਂ ਕੁੜੀ ਨੂੰ ਕਿਤੇ ਨਾ ਕਿਤੇ ਸਹੁਰੇ ਪਰਿਵਾਰ ਦੇ ਵਿੱਚ ਵਸਣ ਨਹੀਂ ਦਿੱਤਾ ਜਾਂਦਾ। ਸੋ ਇਹ ਜਿਹੜੀ ਦਖਲ ਅੰਦਾਜ਼ੀ ਆ ਹਰ ਤਰੀਕੇ ਦੀ ਉਹ ਬੰਦ ਹੋਣੀ ਚਾਹੀਦੀ ਆ। ਕੁਛ ਪੇਰੈਂਟਸ ਨੂੰ ਸਮਝਣਾ ਚਾਹੀਦਾ ਤੇ ਕੁਛ ਬੱਚਿਆਂ ਨੂੰ ਸਮਝਣਾ ਚਾਹੀਦਾ ਹੈ ਕਿ ਅਸੀਂ ਹਰ ਇੱਕ ਗੱਲ ਨਾ ਦੱਸੀਏ, ਕਿਉਂਕਿ ਇੱਕ ਘਰ ਦੇ ਵਿੱਚ ਕੀ ਕੁਛ ਹੋ ਰਿਹਾ, ਆਪਣੇ ਪਰਿਵਾਰ ਦੇ ਵਿੱਚ, ਸਹੁਰੇ ਪਰਿਵਾਰ ਦੇ ਵਿੱਚ ਉਹ ਕਿਸ ਤਰੀਕੇ ਦੇ ਨਾਲ ਰਹਿ ਰਹੀ ਹੈ, ਤੇ ਇਹ ਵੀ ਜ਼ਿਆਦਾ ਦੱਸਣਾ ਜ਼ਰੂਰੀ ਨਹੀਂ ਆ। ਹਾਂ, ਜੇ ਤੁਹਾਨੂੰ ਵਾਕਈ ਲੱਗਦਾ ਆ ਕਿ ਮੇਰੇ ਨਾਲ ਕੋਈ ਬਦਸਲੂਕੀ ਹੋ ਰਹੀ ਆ ਜਾਂ ਫਿਰ ਮੇਰੀ ਕੋਈ ਗੱਲ ਨਹੀਂ ਸੁਣੀ ਜਾ ਰਹੀ ਜਾਂ ਫਿਰ ਮੈਨੂੰ ਕਿਸੇ ਚੀਜ਼ ਕੋਈ ਵੀ ਗੱਲ ਆ ਮੇਰੇ ਤੋਂ ਲੁਕਾਈ ਜਾ ਰਹੀ ਹੈ ਜੋ ਕਿ ਨਹੀਂ ਲੁਕਾਣੀ ਚਾਹੀਦੀ, ਜਾਂ ਫਿਰ ਮੇਰੇ ਖਿਲਾਫ ਕੁਝ ਹੋ ਰਿਹਾ, ਸੋ ਉਹ ਚੀਜ਼ਾਂ ਨੂੰ ਲੈ ਕੇ ਆਪਾਂ ਜ਼ਰੂਰ ਪੇਰੈਂਟਸ ਦੇ ਨਾਲ ਡਿਸਕਸ ਕਰ ਸਕਦੇ ਹਾਂ ਤਾਂ ਜੋ ਉਹ ਸਾਨੂੰ ਵੀ ਸਮਝਾਉਣ ਜਾਂ ਫਿਰ ਮੇਰੇ ਸੱਸ ਸਹੁਰੇ ਨੂੰ ਸਮਝਾਉਣ, ਹਨਾ, ਤਾਂ ਜੋ ਉਹ ਆਪਣੇ ਘਰ ਦੇ ਵਿੱਚ ਸਹੀ ਸਲਾਮਤ ਵਸ ਸਕੇ। ਪਰ ਜਦੋਂ ਛੋਟੇ ਛੋਟੇ ਗੱਲ ਹਰ ਇੱਕ ਗੱਲ ਦੱਸਣੀ ਹੈ ਕਿ ਅੱਜ ਮੈਂ ਆਹ ਕੀਤਾ, ਮੇਰੀ ਸੱਸ ਇਹ ਕਰ ਰਹੀ ਆ, ਮੈਂ ਰਸੋਈ ਦੇ ਵਿੱਚ ਕੰਮ ਕਰ ਰਹੀ ਹਾਂ ਤੇ ਮੇਰੀ ਸੱਸ ਬੈੱਡ ਤੇ ਪਈ ਆ, ਕਿਉਂਕਿ ਉਹਨੇ ਵੀ ਸਾਰੀ ਉਮਰ ਹੰਢਾਈ ਆ ਤੇ ਜੇ ਉਹ ਦਸ ਮਿੰਟ ਆਰਾਮ ਵੀ ਕਰ ਲੇਗੀ ਤਾਂ ਕੀ ਹੋ ਜਾਏਗਾ। ਸੋ ਕੁੜੀ ਦੇ ਪੇਰੈਂਟਸ ਨੂੰ ਮੈਨੂੰ ਲੱਗਦਾ ਗੁਰਸ਼ਰਨ ਜ਼ਿਆਦਾ ਦਖਲ ਅੰਦਾਜ਼ੀ ਨਹੀਂ ਕਰਨੀ ਚਾਹੀਦੀ, ਤੇ ਦੂਸਰੇ ਪਾਸੇ ਕੁੜੀ ਨੂੰ ਵੀ ਸਮਝਣਾ ਚਾਹੀਦਾ ਜੇ ਆਪਣਾ ਘਰ ਵਸਾਉਣਾ ਆ ਤਾਂ ਆਪਣੀ ਹਰ ਇੱਕ ਗੱਲ ਨਹੀਂ ਦੱਸਣੀ ਚਾਹੀਦੀ, ਤੇ ਕੁਝ ਚੀਜ਼ਾਂ ਨੂੰ ਸਮਝ ਕੇ ਆਪਣੇ ਰਿਸ਼ਤੇ ਨੂੰ ਮਜ਼ਬੂਤ ਕਰਨਾ ਚਾਹੀਦਾ, ਅੱਗੇ ਵਧਣਾ ਚਾਹੀਦਾ ਆ, ਕਿਉਂਕਿ ਰਹਿਣਾ ਤਾਂ ਉਸਨੇ ਉਸ ਪਰਿਵਾਰ ਦੇ ਵਿੱਚ ਆ।
ਬਿਲਕੁਲ ਸਹੀ ਕਿਹਾ ਪ੍ਰਦੀਪ ਤੁਸੀਂ ਕਿ ਘਰ ਦੀਆਂ ਛੋਟੀਆਂ-ਛੋਟੀਆਂ ਗੱਲਾਂ ਹਰੇਕ ਘਰ ਦੇ ਵਿੱਚ ਹੁੰਦੀਆਂ ਨੇ ਤੇ ਹਰੇਕ ਘਰ ਦੀ ਜਿਹੜੀ ਚਾਰ ਦੀਵਾਰੀ ਆ ਉਹਦੇ ਅੰਦਰ ਹੀ ਰਹਿਣੀਆਂ ਚਾਹੀਦੀਆਂ ਨੇ। ਪਰ ਕਈ ਵਾਰੀ ਦੇਖਿਆ ਗਿਆ ਹੈ ਕਿ ਨਾ ਸਿਰਫ ਨੂੰਹਾਂ ਸਗੋਂ ਸੱਸਾਂ ਵੀ, ਜਿਨ੍ਹਾਂ ਨੇ ਆਪਣੀ ਸਾਰੀ ਉਮਰ ਹੰਢਾ ਦਿੱਤੀ ਹੁੰਦੀ ਹੈ ਅਤੇ ਪੰਜਾਹ ਸੱਠ ਸਾਲ ਦੇ ਉਹ ਹੋ ਚੁੱਕੇ ਹੁੰਦੇ ਨੇ, ਉਹ ਵੀ ਆਪਣੀ ਨੂੰਹਾਂ ਦੀ ਇੱਕ ਇੱਕ ਗੱਲ ਚੱਕ ਕੇ ਫੋਨ ਤੇ ਦੱਸਦੀਆਂ ਨੇ। ਉਹ ਦੱਸਦੀ ਹੈ ਕਿ ਅੱਜ ਇਸਨੇ ਇਹ ਪਾਇਆ, ਅੱਜ ਇਸਨੇ ਇਹ ਖਾਇਆ, ਅੱਜ ਇਹ ਇੱਥੇ ਗਈ, ਅੱਜ ਇਹ ਇੱਥੋਂ ਆਈ ਹੈ।
ਹੁਣ ਚਾਹੀਦਾ ਤਾਂ ਸੱਸ ਨੂੰ ਵੀ ਇਹੀ ਹੈ ਕਿ ਉਹ ਆਪਣੀ ਨੂੰਹ ਦੀ ਕੋਈ ਗੱਲ ਬਾਹਰ ਨਾ ਕਰੇ। ਜੇਕਰ ਉਹ ਉਸਦੀ ਧੀ ਹੈ, ਕਹਿੰਦੇ ਨੇ ਅਸੀਂ ਧੀ ਬਣਾ ਕੇ ਲਿਆਂਦੀ ਹੈ, ਤਾਂ ਕੀ ਤੁਸੀਂ ਆਪਣੀ ਧੀ ਦੀਆਂ ਇਹੋ ਜਿਹੀਆਂ ਗੱਲਾਂ ਬਾਹਰ ਕਰਦੇ ਹੋ? ਕੀ ਦੱਸਦੇ ਹੋ ਕਿ ਉਹ ਅੱਜ ਮੈਂ ਇਸ ਵੀਡੀਓ ਦੇ ਵਿੱਚ ਹੀ ਸੁਣਿਆ, ਉਹ ਕਹਿੰਦੇ ਸੀ ਕਿ ਇਹ ਦਸ ਵਜੇ ਉੱਠਦੀ ਹੈ, ਮੈਂ ਇਸ ਨੂੰ ਚਾਕਲੇਟ ਸ਼ੇਕ ਪਤਾ ਨਹੀਂ ਕੀ ਬਣਾ ਕੇ ਦੇਣੀ ਆ। ਤਾਂ ਫਿਰ ਕੀ ਹੋ ਗਿਆ ਕਿ ਜੇਕਰ ਤੁਸੀਂ ਘਰ ਆਈ ਇਸ ਧੀ ਨੂੰ, ਜਿਹੜਾ ਕਹਿ ਰਹੇ ਹੋ ਕਿ ਮੇਰੀ ਧੀ ਹੈ ਇਹ, ਉਸ ਨੂੰ ਕੁਝ ਖਵਾ ਪਿਲਾ ਦਿੱਤਾ ਜਾਂ ਫਿਰ ਉਹ ਜੇ ਲੇਟ ਵੀ ਉੱਠੀ ਹੈ। ਸੇਮ ਚੀਜ਼ ਕੁੜੀ ਦੇ ਲਈ ਵੀ ਇਹੀ ਹੈ ਕਿ ਫਿਰ ਕੀ ਹੋ ਗਿਆ ਜੇਕਰ ਤੁਸੀਂ ਆਪਣੀ ਸੱਸ ਦੇ ਲਈ ਕੁਝ ਕਰ ਦਿੱਤਾ, ਭਾਵੇਂ ਉਸਨੂੰ ਕੁਝ ਬਣਾ ਕੇ ਦਿੱਤਾ ਜਾਂ ਫਿਰ ਉਹ ਆਰਾਮ ਕਰ ਰਹੀ ਸੀ ਜਾਂ ਸੋ ਰਹੀ ਸੀ, ਤਾਂ ਫਿਰ ਕੀ ਹੋ ਗਿਆ? ਤੁਸੀਂ ਇੱਕ ਦੂਸਰੇ ਨੂੰ ਇਸ ਤਰ੍ਹਾਂ ਵੀ ਲੈ ਸਕਦੇ ਹੋ ਕਿ ਇਹ ਮੇਰੀ ਮਾਂ ਦੀ ਤਰ੍ਹਾਂ, ਇਹ ਮੇਰੀ ਧੀ ਦੀ ਤਰ੍ਹਾਂ, ਅਸੀਂ ਆਪਸ ਦੇ ਵਿੱਚ ਮਿਲ ਕੇ ਰਹਿਣਾ, ਕਿ ਅੱਜ ਉਹ ਆਰਾਮ ਕਰ ਰਹੇ ਨੇ, ਕੋਈ ਗੱਲ ਹੋ ਗਈ ਹੋਣੀ ਹੈ, ਤੇ ਫਿਰ ਕੀ ਹੋ ਗਿਆ ਕਿ ਜੇ ਮੈਂ ਉਹਨੂੰ ਖੁਸ਼ੀ ਦੇਣ ਦੇ ਲਈ ਕੁਝ ਬਣਾ ਕੇ ਖਵਾ ਦਿੱਤਾ। ਇਹ ਛੋਟੀਆਂ-ਛੋਟੀਆਂ ਗੱਲਾਂ ਹੀ ਹੁੰਦੀਆਂ ਨੇ ਪ੍ਰਦੀਪ, ਜਿਨ੍ਹਾਂ ਦਾ ਵਾਧਾ ਵੱਧਦਾ ਜਾਂਦਾ ਹੈ ਤੇ ਅੱਜ ਇਹਨਾਂ ਗੱਲਾਂ ਨੂੰ ਲੈ ਕੇ ਉਹ ਆਪਣਾ ਮਲਾਲ ਜ਼ਾਹਿਰ ਕਰ ਰਹੇ ਨੇ। ਦੱਸਣਾ ਤਾਂ ਉਹ ਇਹ ਚਾਹੁੰਦੇ ਨੇ ਕਿ ਅਸੀਂ ਇੱਕ ਦੂਸਰੇ ਨੂੰ ਇੰਨਾ ਕੇਅਰ ਕਰ ਰਹੇ ਸੀ, ਤਰੀਕੇ ਨਾਲ ਚੱਲ ਰਹੇ ਸੀ, ਇਹੀ ਨਹੀਂ ਸਾਡੇ ਨਾਲ ਸਹੀ ਚੱਲ ਰਹੀ ਸੀ, ਪਰ ਦੂਸਰੇ ਪਾਸੇ ਉਹ ਵੀ ਇਹੀ ਇਲਜ਼ਾਮ ਲਗਾ ਰਹੇ ਨੇ। ਇਹਨਾਂ ਦੇ ਵਿਚਾਲੇ ਮੈਨੂੰ ਇੱਕ ਵਾਰੀ ਫੇਰ ਇਹੀ ਦੁੱਖ ਹੋ ਰਿਹਾ ਇਸ ਗੱਲ ਦੇ ਉੱਪਰ ਕਿ ਇਹ ਮੁੰਡਾ ਕੁੜੀ ਜਿਨ੍ਹਾਂ ਦੇ ਵਿਆਹ ਨੂੰ ਸਾਲ ਵੀ ਨਹੀਂ ਹੋਇਆ ਸੀ, ਅੱਜ ਉਹ ਸਾਰਾ ਸੰਤਾਪ ਹੰਢਾਣਗੇ। ਪੂਰੀ ਵੀਡੀਓ ਦੇ ਵਿੱਚ ਸੱਸ ਅਤੇ ਨੂੰਹ ਦੀ ਲੜਾਈ ਹੋ ਰਹੀ ਹੈ, ਪਤੀ ਅਤੇ ਪਤਨੀ ਦੇ ਵਿਚਾਲੇ ਕੁਝ ਨਹੀਂ ਹੋਇਆ, ਦੋਹਾਂ ਦਾ ਵਿਆਹ ਬੜਾ ਹੀ ਵਧੀਆ ਕੀਤਾ ਗਿਆ, ਕਿਸੇ ਚੀਜ਼ ਦੀ ਕਮੀ ਕੁੜੀ ਵਾਲਿਆਂ ਦੇ ਵੱਲੋਂ ਨਹੀਂ ਛੱਡੀ ਗਈ, ਪਰ ਬਾਅਦ ਦੇ ਵਿੱਚ ਮੁੰਡੇ ਦੀ ਭੈਣ ਨੂੰ ਇਸ ਤਰ੍ਹਾਂ ਗਲਤ ਬੋਲਣਾ, ਇੱਕ ਆਡੀਓ ਵੀ ਸਾਹਮਣੇ ਆਈ ਹੈ, ਉਹ ਵੀ ਬੇਹੱਦ ਹੀ ਗਲਤ ਹੈ। ਤੇ ਇੱਧਰੋਂ ਜਿਹੜੇ ਮੁੰਡੇ ਦੇ ਪਰਿਵਾਰ ਵਾਲੇ ਨੇ ਉਹਨਾਂ ਦੇ ਵੱਲੋਂ ਕੁੜੀ ਦੀ ਇੱਕ ਵੀਡੀਓ ਵਾਇਰਲ ਕਰ ਦੇਣਾ, ਇਹ ਵੀ ਬਹੁਤ ਗਲਤ ਹੈ। ਇਸ ਕੁੜੀ ਨੇ ਕਿਸੇ ਭਰੋਸੇ ਦੇ ਨਾਲ ਹੀ ਆਪਣੇ ਘਰ ਦੀ ਉਹ ਵੀਡੀਓ ਆਪਣੇ ਹੋਣ ਵਾਲੇ ਪਤੀ ਨੂੰ, ਉਸ ਪਤੀ ਨੂੰ ਜਿਹੜਾ ਉਸ ਸਮੇਂ ਉਸ ਦਾ ਵਿਆਹ ਨਹੀਂ ਹੋਇਆ ਸੀ ਅਰਸ਼ ਦੇ ਨਾਲ, ਉਦੋਂ ਭੇਜੀ ਗਈ ਸੀ ਗੁਰਪ੍ਰੀਤ ਦੇ ਵੱਲੋਂ। ਤਾਂ ਜੇਕਰ ਉਸਨੇ ਭੇਜ ਹੀ ਦਿੱਤੀ ਸੀ ਤਾਂ ਉਹਨੂੰ ਵੀ ਥੋੜ੍ਹੀ ਜਿਹੀ ਲਾਜ ਰੱਖਣੀ ਚਾਹੀਦੀ ਸੀ ਕਿ ਹੋ ਸਕਦਾ ਸਭ ਕੁਝ ਆਉਣ ਵਾਲੇ ਸਮੇਂ 'ਚ ਠੀਕ ਹੋ ਜਾਵੇ ਤੇ ਮੈਂ ਇਸ ਦੀ ਵੀਡੀਓ ਨਾ ਵਾਇਰਲ ਕਰਾਂ। ਯਕੀਨਨ ਉਸਨੇ ਪਿਆਰ ਦੇ ਵਿੱਚ ਹੀ ਭੇਜੀ ਹੋਣੀ ਹੈ ਕਿ ਮੈਂ ਕੋਈ ਨਾ ਕੋਈ ਗੱਲ ਆਪਣੇ ਪਤੀ ਨੂੰ ਦੱਸਾਂ ਤੇ ਸਭ ਕੁਝ ਠੀਕ ਕਰ ਦੇਵੇਗਾ ਉਹ, ਪਰ ਉਹਨੇ ਵੀ ਨਹੀਂ ਖੈਰ ਇਹ ਕੀਤਾ ਤੇ ਇੱਧਰੋਂ ਕੁੜੀ ਨੇ ਵੀ ਨਹੀਂ ਕੁਝ ਸੋਚਿਆ, ਉਸਨੇ ਵੀ ਵੀਡੀਓ ਵਾਇਰਲ ਕਰ ਦਿੱਤੀ, ਜਦੋਂ ਕਿ ਇਸ ਨੂੰ ਉਹ ਰੱਖ ਕੇ ਇਨਸਾਫ ਮੰਗ ਸਕਦੀ ਸੀ ਪਰਿਵਾਰਕ ਮੈਂਬਰਾਂ ਦੇ ਕੋਲੋਂ ਹੀ। ਅਤੇ ਅੱਜ ਨੂੰ ਉਹ ਜੇਕਰ ਆਪਣੇ ਘਰ ਜਾਣਾ ਹੀ ਚਾਹੁੰਦੀ ਸੀ, ਕੋਰਟ ਮੈਰਿਜ ਤੋਂ ਬਾਅਦ ਚਲੀ ਜਾਂਦੀ ਅਤੇ ਹੁਣ ਉਹ ਵਿਦੇਸ਼ ਦੇ ਵਿੱਚ ਮੁੰਡੇ ਦੇ ਕੋਲ ਜਾਣ ਦੀਆਂ ਤਿਆਰੀਆਂ ਕਰਦੀ, ਬਜਾਏ ਕਿ ਇੱਥੇ ਇਸ ਤਰ੍ਹਾਂ ਦੇ ਨਾਲ ਕੇਸ ਦੇ ਵਿੱਚ ਉਲਝਣ ਦੇ। ਪਰ ਪ੍ਰਦੀਪ, ਇਹ ਮਾਹੌਲ ਹੀ ਇਹੋ ਜਿਹਾ ਬਣ ਗਿਆ ਕਿ ਨਾ ਤਾਂ ਸੱਸ ਹੀ ਰੁਕੀ ਅਤੇ ਨਾ ਹੀ ਇਸ ਨੂੰਹ ਤੋਂ ਹੀ ਰੁਕਿਆ ਗਿਆ, ਕਿਉਂਕਿ ਜੇਕਰ ਉਸਦੇ ਨਾਲ ਕੁੱਟਮਾਰ ਹੋਈ ਹੈ ਸਹੁਰੇ ਪਰਿਵਾਰ ਦੇ ਵਿੱਚ ਤਾਂ ਇਸ ਤੋਂ ਵੱਡਾ ਜ਼ੁਲਮ ਕੋਈ ਨਹੀਂ ਹੋ ਸਕਦਾ। ਹਾਲਾਤ ਇਹ ਬਣਾ ਦੋ ਕਿ ਅੱਜ ਉਹ ਹਸਪਤਾਲਾਂ ਦੇ ਵਿੱਚ ਇਹ ਵੀ ਸੁਣਨ ਨੂੰ ਮਿਲ ਰਿਹਾ।
ਤਾਂ ਖੈਰ, ਇਹ ਪੂਰੀ ਖਬਰ ਨੂੰ ਲੈ ਕੇ ਇਹੀ ਚਰਚਾ ਹੁਣ ਤੱਕ ਸਾਹਮਣੇ ਆਈ ਹੈ। ਇਸ ਵੀਡੀਓ ਦੀ ਵਾਇਰਲ ਹੋਣ ਤੋਂ ਬਾਅਦ ਲੋਕਾਂ ਦੇ ਕਮੈਂਟ ਲਗਾਤਾਰ ਸਾਹਮਣੇ ਆ ਰਹੇ ਨੇ। ਮੁੰਡਾ ਵੀ ਇਸੇ ਗੱਲ ਨੂੰ ਲੈ ਕੇ ਚਿੰਤਾ ਦੇ ਵਿੱਚ ਜ਼ਰੂਰ ਬੈਠਾ ਹੋਣਾ ਹੈ ਕਿ ਮੇਰੇ ਮਾਪਿਓ ਵੀ ਜਾਂ ਫਿਰ ਪੁਲਿਸ ਥਾਣਿਆਂ ਦੇ ਵਿੱਚ ਧੱਕੇ ਖਾ ਰਹੇ ਨੇ ਤੇ ਇੱਧਰ ਉਸ ਦੀ ਪਤਨੀ ਦੇ ਨਾਲ ਵੀ ਗਲਤ ਹੋਇਆ। ਕੁਝ ਮਹੀਨਿਆਂ ਬਾਅਦ ਇਹ ਵਿਆਹ ਟੁੱਟ ਗਿਆ, ਜਿਸ ਦੇ ਉੱਪਰ ਲੱਖਾਂ ਰੁਪਏ ਲਗਾਏ ਗਏ ਸੀ। ਤਾਂ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਕਿ ਕਿਸੇ ਰਿਸ਼ਤੇ ਨੂੰ ਬਣਾਉਣ ਤੋਂ ਬਾਅਦ ਤੁਸੀਂ ਮਿੰਟਾਂ ਦੇ ਵਿੱਚ ਤੋੜ ਦੇਵੋ। ਤੋੜਨ ਤੋਂ ਪਹਿਲਾਂ ਇੱਕ ਵਾਰ ਜ਼ਰੂਰ ਸੋਚੋ ਕਿ ਰਿਸ਼ਤਾ ਬਣਾਉਣ ਦਾ ਮੌਕਾ ਇਹੀ ਹੈ, ਤੋੜ ਤਾਂ ਤੁਸੀਂ ਕਦੇ ਵੀ ਸਕਦੇ ਹੋ।